ਲਓ ਜੀ, thank you ਜੀ। ਹਾਂਜੀ, ਆ ਜਾਓ ਜੀ। ਮੈਡਮ, ਇਹ ਆਪਣਾ ਸਟਾਫ ਆ ਗਿਆ ਨਾ, ਆ ਜਾਓ। ਸਾਰਿਆਂ ਨੂੰ ਬੁਲਾ ਲੈਣਾ ਸੀ।
ਆਸੇ ਪਾਸੇ ਪਿੰਡਾਂ ਦੇ ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ, ਪਿੰਡ ਦੇ ਸਰਪੰਚ ਸਾਡੇ ਗੁਰਜੀਤ ਕੌਰ ਜੀ ਖਿਡਾਰੀਆਂ ਨੂੰ ਜਾਣ ਪਛਾਣ ਕਰਨਗੇ, ਐਮਐਲਏ ਸਾਹਿਬ ਜਾਣ ਪਛਾਣ ਕਰਨਗੇ, ਆਸ਼ੀਰਵਾਦ ਦੇਣਗੇ। ਸਕੂਲ ਦੇ ਹੈਡਮਾਸਟਰ ਸਾਹਿਬ, ਸਾਡੇ ਸੈਕਟਰੀ ਬੰਟੀ ਜੀ, ਚੌਂਕੀ ਇੰਚਾਰਜ ਸਾਹਿਬ, ਕੁਛ ਮਹਿਮਾਨਾਂ ਦੇ ਮੈਂ ਨਾਮ ਨਹੀਂ ਜਾਣਦਾ, ਉਹਨਾਂ ਕੋਲੋਂ ਮਾਫੀ ਚਾਹੁੰਦਾ। ਉਹਨਾਂ ਦਾ ਅਸੀਂ ਇੱਥੇ ਪਹੁੰਚਣ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਸਮੁੱਚੀ ਪੰਚਾਇਤ ਮਹਿਮਾ ਸਰਜਾ।
ਨਹੀਂ, ਨਹੀਂ, ਤੁਸੀਂ ਆਲ ਓਵਰ। ਅੱਛਾ ਜੀ, ਬੱਲੇ, ਹੋਰ ਵੀ ਰੈਕੇ ਕਲਾਂ ਹੈ।
ਜੋ ਸਹਿਯੋਗ ਕਰ ਰਹੇ ਆ ਹਰੇਕ ਕੰਮ ਦੇ ਵਿੱਚ।
ਹਾਂਜੀ, ਕਿਵੇਂ ਹੋ? ਜਿਵੇਂ ਤੁਸੀਂ ਕਹਿੰਦੇ ਹੁੰਦੇ ਕੰਗ ਵਾਲੀ ਵੀ ਟੀਮ ਆ। ਇਹ ਨਸਾਣੇ ਤੋਂ ਹੀ। ਨਸਾਣੇ ਤੋਂ। ਹੋਰ ਵੀ ਕਿਵੇਂ ਰਹੂਗਾ ਤਾਂ ਉਹ ਵੀ ਖੇਡਦਾ ਮੈਂ। ਚਲੋ ਠੀਕ ਹੈ ਫਿਰ, ਠੀਕ ਹੈ।
ਨਥਾਣਾ ਦੀ ਟੀਮ
ਨਥਾਣਾ ਮੈਂ ਤਾਂ ਦੇਖਿਆ ਨਹੀਂ ਸੀ, ਮੂਹਰੇ ਲਿਖਿਆ। ਕਿਵੇਂ ਹੋ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਚੇਅਰਮੈਨ ਸਾਹਿਬ, ਸਰਪੰਚ ਸਾਹਿਬ, ਪ੍ਰਧਾਨ ਸਾਹਿਬ, ਸਮੁੱਚੀ ਪੰਚਾਇਤ, ਮੋਹਤਬਰ ਬੰਦੇ।
ਮੈਡਮ, ਹੁਣ ਤੁਹਾਨੂੰ ਲੱਗ ਗਿਆ ਨਾ ਪਤਾ?
ਯਾਦਗਾਰੀ ਤਸਵੀਰ ਦੋਵਾਂ ਟੀਮਾਂ ਦੀ।
ਕਿਹਨੂੰ?
ਸਾਨੂੰ ਮਾਣਯੋਗ ਸਰਪੰਚ ਗੁਰਜੀਤ ਕੌਰ ਜੀ ਤੇ ਚੇਅਰਮੈਨ ਸੁਰਿੰਦਰ ਸਿੰਘ ਜੀ ਬਿੱਟੂ ਵੱਲੋਂ ਇਸ ਟੂਰਨਾਮੈਂਟ ਵਾਸਤੇ 11,000 ਰੁਪਈਆ ਸਹਿਯੋਗ ਦਿੱਤਾ ਹੋਇਆ ਉਹਨਾਂ ਨੇ ਸਾਨੂੰ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਉਹਨਾਂ ਦਾ। ਸਮੁੱਚੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ। 11,000 ਦਾ ਸਹਿਯੋਗ ਸਪੈਸ਼ਲ ਚੇਅਰਮੈਨ ਸੁਰਿੰਦਰ ਸਿੰਘ ਜੀ ਬਿੱਟੂ, ਮਾਰਕੀਟ ਕਮੇਟੀ ਭੁੱਚੋ, ਸਰਪੰਚ ਗੁਰਜੀਤ ਕੌਰ, ਮਹਿਮਾ ਸਰਜਾ, ਸਮੁੱਚੀ ਪੰਚਾਇਤ।
ਕੱਲਾ ਤੇਰੇ ਵਾਲੀ ਥਾਂ ਤੇ ਤੂੰ ਜਵਾਬ ਦਿੱਤਾ, ਉਹ ਮੈਂ ਨੈਰੀ ਦਾ ਨਾਮ ਪਾਤਾ। ਬਾਕੀ ਸਾਰੇ ਬਲਾਕ ਪ੍ਰਧਾਨਾਂ ਦੇ ਨਾਮ ਤੇ ਪਾਤੀ ਪੈਸੇ।
ਕਹਿੰਦੇ ਬਲਾਕ ਪ੍ਰਧਾਨ ਕਹਿੰਦਾ ਸਾਨੂੰ ਤਾਂ ਪਤਾ ਹੀ ਨਹੀਂ। ਮੈਂ ਕਿਹਾ
ਲਓ ਜੀ, ਸਾਡੇ ਚੇਅਰਮੈਨ ਸਾਹਿਬ, ਸਰਪੰਚ ਜੀ ਖਿਡਾਰੀਆਂ ਨੂੰ ਡੇ ਨਾਈਟ ਮੈਚ ਖੇਡਣ ਲਈ, ਪ੍ਰੈਕਟਿਸ ਕਰਨ ਲਈ ਫਲੱਡ ਲਾਈਟਾਂ ਦੀ ਨੀਂਹ ਪੱਥਰ,
ਕਹਿੰਦਾ ਮੈਨੂੰ ਪੁੱਛਿਆ ਨਹੀਂ। ਨਿਰੰਜਨ ਕੀ ਕਹਿੰਦਾ?
ਸਟੇਡੀਅਮ ਦੀ ਰੈਨੋਵੇਸ਼ਨ।
ਨਿਰੰਜਨ ਕੀ ਕਹਿੰਦਾ?
ਇਹ ਸਮੁੱਚੇ ਖਿਡਾਰੀ, ਸਾਡੀ ਸਮੁੱਚੀ ਟੀਮ, ਸਮੁੱਚੀ ਕਮੇਟੀ, ਟੂਰਨਾਮੈਂਟ ਕਮੇਟੀ ਏ ਤੇ ਬੀ ਟੀਮ, ਜਿੰਨੇ ਖਿਡਾਰੀ, ਅਸੀਂ ਤਹਿ ਦਿਲੋਂ ਸਭ ਦਾ ਧੰਨਵਾਦ ਕਰਦੇ ਹਾਂ। ਪੰਚਾਇਤ ਦਾ ਵੀ, ਐਮਐਲਏ ਸਾਹਿਬ ਦਾ ਵੀ, ਸਮੁੱਚੇ ਪਤਵੰਤੇ ਸੱਜਣਾ ਦਾ ਵੀ। ਤੇ ਬੇਨਤੀ ਕਰਾਂਗੇ, ਜਦੋਂ ਇਹ ਸਟਾਰਟ ਹੋਇਆ ਕੰਮ, ਅਸੀਂ ਅਗਲਾ ਟੂਰਨਾਮੈਂਟ ਡੇ ਨਾਈਟ ਕਰਾਵਾਂਗੇ।
ਸਰਪੰਚ ਸਾਹਿਬ।
ਅੱਜ ਬੜਾ ਹੀ ਸੁਭਾਗਾ ਦਿਨ ਹੈ। ਮਹਿਮਾ ਸਰਜਾ ਦੇ ਸਟੇਡੀਅਮ ਵਿੱਚ ਪਹੁੰਚੇ ਸਾਰੇ ਪਤਵੰਤੇ ਸੱਜਣ, ਚੇਅਰਮੈਨ ਸਾਹਿਬ ਬਿੱਟੂ ਜੀ, ਸਰਪੰਚ ਗੁਰਜੀਤ ਕੌਰ ਜੀ, ਹੋਰ ਆਸੇ-ਪਾਸੇ ਤੋਂ ਆਏ ਸਾਡੇ ਮੀਤ ਟੀਮ, ਸਰਪੰਚ ਸਾਹਿਬਾਨ ਤੇ ਟੂਰਨਾਮੈਂਟ ਵਿੱਚ ਆਏ ਸਾਰੇ ਖਿਡਾਰੀ ਵੀਰ, ਇੱਥੋਂ ਦੇ ਵਸਨੀਕ, ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ ਤੇ ਮੇਰੇ ਨਾਲ ਆਈ ਆਮ ਆਦਮੀ ਪਾਰਟੀ ਦੀ ਸਾਰੀ ਟੀਮ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੜੀ ਖੁਸ਼ੀ ਹੈ, ਇਸ ਪਿੰਡ ਵਿੱਚ ਕਈ ਵਾਰੀ ਆਏ, ਅਸੀਂ ਆਏ ਹਾਂ, ਪਰ ਅੱਜ ਵਾਲੀ ਗੱਲ ਕੁਝ ਹੋਰ ਹੈ, ਕਿਉਂਕਿ ਇਸ ਪਿੰਡ ਦੇ ਗਰਾਊਂਡ ਵਾਸਤੇ ਪੰਜਾਬ ਸਰਕਾਰ ਵੱਲੋਂ 19 ਲੱਖ ਰੁਪਈਆ ਇਸ ਗਰਾਊਂਡ ਨੂੰ ਬਣਾਉਣ ਵਾਸਤੇ ਐਲਾਨਿਆ ਗਿਆ ਹੈ। ਪੰਜਾਬ ਸਰਕਾਰ ਭਗਵੰਤ ਸਿੰਘ ਜੀ ਮਾਨ ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਬਹੁਤ ਸੁਹਿਰਦ ਨੇ। ਪੰਜਾਬ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਇੱਕ ਖੇਡ ਗਰਾਊਂਡ ਬਣਾਇਆ ਜਾ ਰਿਹਾ, ਜਿਸ ਦਾ ਕਿ ਅਸੀਂ ਲਗਾਤਾਰ ਉਦਘਾਟਨ ਕਰ ਰਹੇ ਹਾਂ ਔਰ ਖਿਡਾਰੀਆਂ ਨੂੰ ਖੇਡਣ ਵਾਸਤੇ ਇੱਕ ਵਧੀਆ ਆਲੀਸ਼ਾਨ ਗਰਾਊਂਡ ਬਣਾ ਕੇ ਦੇ ਰਹੇ ਹਾਂ। ਸੋ ਆਹ ਤਾਂ ਬਹੁਤ ਹੀ ਵਧੀਆ ਗਰਾਊਂਡ ਆ, ਟਰੈਕ ਇੱਥੇ ਬਹੁਤ ਵਧੀਆ ਬਣਿਆ ਹੋਇਆ ਹੈ, ਇੰਟਰਨੈਸ਼ਨਲ ਟਰੈਕ ਹੈ ਇੱਥੇ। ਸੋ ਇਸ ਪਿੰਡ ਨੂੰ ਮੁਬਾਰਕਾਂ, ਜਿਨ੍ਹਾਂ ਨੇ ਕਿ ਇੰਨੀ ਜਗ੍ਹਾ ਸਕੂਲ ਵਾਸਤੇ ਦਿੱਤੀ ਤੇ ਗਰਾਊਂਡ ਵਾਸਤੇ ਦਿੱਤੀ। ਸੋ ਬਹੁਤ ਬਹੁਤ ਧੰਨਵਾਦ। ਇਹ ਇਸ ਆ ਜੋ ਬਿਲਡਿੰਗ 'ਚ ਆਪਾਂ ਖੜ੍ਹੇ ਹਾਂ, ਇਹਦਾ ਸ਼ੈੱਡ ਵੀ ਉੱਤੇ ਬਣਾਇਆ ਜਾਊਗਾ ਬਹੁਤ ਜਲਦੀ। ਕੰਮ ਦਾ ਜੋ ਰਹਿੰਦਾ ਬਾਕੀ ਕੋਈ ਰੰਗ ਰੋਗਨ ਵਾਲਾ, ਉਹ ਵੀ ਅਸੀਂ ਕਰਵਾਵਾਂਗੇ ਤੇ ਰਿਪੇਅਰ ਇਹਦੀ ਪਹਿਲਾਂ ਗ੍ਰਾਂਟ ਦੇਵਾਂਗੇ ਤੇ ਉਹ ਤੋਂ ਬਾਅਦ ਇਹਦਾ ਸ਼ੈੱਡ ਬਣਾਇਆ ਜਾਊਗਾ। ਬਹੁਤ ਬਹੁਤ ਧੰਨਵਾਦ ਜੀ, thank you.